ਅੱਜ ਸਾਡੇ ਸਾਹਮਣੇ ਬੜੀ ਵੱਡੀ ਚੁਣੌਤੀ, ਸਿਧਾਂਤਕ ਤੌਰ ਤੇ ਇਹੋ ਜਿਹਾ ਸਮਾਂ ਆ ਗਿਆ ਕਿ ਜਿਹੜੀ ਸਮਝ ਵੀ ਤੋਂ ਗੱਲ ਬਾਹਰ ਹੋ ਗਈ ਕਿ ਇਹਦੇ ਬਾਰੇ ਕੀ ਕਿਹਾ ਜਾ ਸਕਦਾ ਹੈ। ਪਿਛਲੇ ਕੁਝ ਘੰਟਿਆਂ ਵਿੱਚ ਅਸੀਂ ਦੇਖਿਆ ਕਿ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ Giani Raghbir Singh ਜੀ, ਜਿਹੜੇ ਉਸ ਰੁਤਬੇ ਤੇ ਬੈਠੇ ਨੇ ਜਿਹੜਾ ਪੰਚਮ ਪਾਤਸ਼ਾਹ ਨੇ ਭਾਦਰੋਂ ਸੁਦੀ ਏਕਮ 1661 ਨੂੰ ਜਿਸ ਵਕਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪਹਿਲਾ ਕੀਤਾ, ਉਦੋਂ ਸਥਾਪਿਤ ਕੀਤਾ। ਬਾਬਾ ਬੁੱਢਾ ਸਾਹਿਬ ਉਹਨਾਂ ਦਾ ਇੱਕ ਆਪਣਾ ਰੁਤਬਾ ਸੀ, ਗੁਰੂ ਨਾਨਕ ਤੋਂ ਵਰਸਾਏ ਸਨ, ਪਰ ਗੁਰੂ ਅਰਜਨ ਦੇਵ ਮਹਾਰਾਜ ਦੀ ਦੂਰ ਅੰਦੇਸ਼ੀ ਹਰਮੰਦਰ ਸਾਹਿਬ ਦਾ ਉਸ ਆਭਾ ਮੰਡਲ ਦਾ ਇੱਕ ਪ੍ਰਕਾਸ਼ ਸੀ ਦੁਨੀਆ ਤੇ ਪਹਿਲਾ। ਇਸ ਲਈ ਬਾਬਾ ਬੁੱਢਾ ਸਾਹਿਬ ਬਾਬਾ ਬੁੱਢਾ ਸਾਹਿਬ ਸਨ, ਨਾ ਕੋਈ ਹੋਇਆ ਤੇ ਨਾ ਮੁੜ ਕੇ ਕੋਈ ਹੋਏਗਾ, ਕਿਉਂਕਿ ਕਦੇ ਮਾਤਾ ਗੰਗਾ ਜੀ ਨੇ ਜਾ ਕੇ ਝੋਲੀਆਂ ਅੱਡੀਆਂ ਤੇ ਛੇਵੇਂ ਪਾਤਸ਼ਾਹ ਸੰਸਾਰ ਤੇ ਪ੍ਰਗਟ ਹੋਏ। ਪਰ ਜੋ ਮਸਲਾ ਹੁਣ ਇਹ ਚੱਲ ਰਿਹਾ ਹੈ ਕਿ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ Giani Raghbir Singh ਜੀ ਨੇ ਹਾਈ ਕੋਰਟ ਦੇ ਵਿੱਚ ਇਹ ਪਟੀਸ਼ਨ ਪਾਈ, ਖਦਸ਼ਾ ਜ਼ਾਹਰ ਕੀਤਾ, ਅੱਜ ਉਹਨਾਂ ਵੱਲੋਂ ਵਾਪਸ ਲੈ ਲਈ ਗਈ। ਦੇਖੋ, ਇਹਦੇ ਦੋਨੇ ਪਹਿਲੂ ਨੇ। ਉਹਨਾਂ ਨੇ ਵਾਪਸ ਲਈ, ਮੈਂ ਇਹਦਾ ਸਵਾਗਤ ਕਰਦਾ, ਇਹਨੂੰ ਚੰਗਾ ਕਦਮ ਕਹਿੰਦਾ। ਉਹਨਾਂ ਨੇ ਪਟੀਸ਼ਨ ਪਾਈ, ਇਹਨੂੰ ਸਿਧਾਂਤਕ ਤੌਰ ਤੇ ਮੈਂ ਮੰਨਦਾ ਕਿ ਗਲਤ ਸੀ, ਕਿਉਂਕਿ ਬਾਬਾ ਬੁੱਢਾ ਸਾਹਿਬ ਦਾ ਰੁਤਬਾ ਕਦੇ ਸਰਕਾਰਾਂ ਅੱਗੇ ਜਾਂ ਕਦੇ ਅਦਾਲਤਾਂ ਦੇ ਅੱਗੇ ਇਹ ਝੁਕ ਨਹੀਂ ਸਕਦਾ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ। ਇਹਦੇ ਵੇ ਆਊਟ ਬੜੇ ਸੀਗੇ, ਜੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਖਦਸ਼ਾ ਸੀ। ਇਹ ਜ਼ਰੂਰੀ ਨਹੀਂ ਕਿ ਖਾਸ ਕਰਕੇ ਜਦੋਂ ਕੋਈ ਬੰਦਾ ਰੁਤਬੇ ਤੇ ਬਿਰਾਜਮਾਨ ਹੋਵੇ, ਇਹੋ ਜਿਹੇ ਖਦਸ਼ੇ ਨੂੰ ਲੈ ਕੇ ਕੋਈ ਚੰਗਾ ਸਿੱਖ ਵਕੀਲ ਜਾਂ ਕੋਈ ਆਮ ਸਿੱਖ ਵੀ ਇਹ ਪਟੀਸ਼ਨ ਦਾਇਰ ਕਰ ਸਕਦਾ ਸੀ। ਗਿਆਨੀ ਜੀ ਬਿਆਨ ਦੇ ਦਿੰਦੇ, ਉਸ ਬਿਆਨ ਦੇ ਆਧਾਰ ਤੇ ਵੀ ਇਹ ਪਟੀਸ਼ਨ ਪੈ ਸਕਦੀ ਸੀ ਤੇ ਨਾ ਕੋਈ ਮੁੜ ਕੇ ਇਹ ਉਂਗਲ ਕਰ ਸਕਦਾ ਸੀ। ਕੌਮ ਨੇ ਇਹ ਨਹੀਂ ਕਿ Giani Raghbir Singh ਹੋਰਾਂ ਨੂੰ ਮਾੜਾ ਸਮਝ ਕੇ ਇਹ ਵਿਰੋਧ ਕੀਤਾ। ਕੌਮ ਨੂੰ ਦੁੱਖ ਇਸ ਗੱਲ ਦਾ ਸੀ ਕਿ ਇਹ ਇੱਕ ਰੀਤ ਇਹੋ ਜਿਹੀ ਤੁਰ ਪਏਗੀ, ਕਿਉਂਕਿ ਹੰਕਾਰੇ ਲੀਡਰਾਂ ਨੇ ਆਪਣੀ ਰਾਵਣ ਬਿਰਤੀ ਦੇ ਨਾਲ ਅਸੀਂ ਦੇਖਿਆ ਜੁੱਤੀ ਦੀ ਨੋਕ ਤੇ ਜੋ ਸਾਡੀਆਂ ਪਰੰਪਰਾਵਾਂ ਦਾ ਪਿਛਲੇ ਸਮਿਆਂ ਦੇ ਵਿੱਚ ਜਨਾਜ਼ਾ ਕੱਢਿਆ, ਸ਼ਾਇਦ ਦੁਨੀਆ ਦੇ ਵਿੱਚ ਮੈਨੂੰ ਲੱਗਦਾ ਇਹ ਪਹਿਲੀ ਮਿਸਾਲ ਹੋਊਗੀ ਕਿਸੇ ਜੱਜ ਨੇ ਮੁਲਜ਼ਮ ਨੂੰ ਸਜ਼ਾ ਦਿੱਤੀ ਹੋਵੇ ਤੇ ਚੰਦ ਦਿਨਾਂ ਬਾਅਦ ਉਸ ਮੁਲਜ਼ਮ ਨੇ ਜਿਹੜੇ ਜੱਜ ਨੇ ਉਹ ਸੜਕਾਂ ਤੇ ਤੋਰ ਦਿੱਤੇ ਹੋਣ, ਰੁਤਬੇ ਖੋਹ ਲਏ ਹੋਣ। ਇਹ ਜੇ ਹੋਇਆ ਤਾਂ ਮੈਨੂੰ ਲੱਗਦਾ ਇਹ ਸਾਡੇ ਕੋਲ ਲਗਭਗ 2-3 ਮਰਤਬਾ ਪਿਛਲੇ 2-3 ਦਹਾਕਿਆਂ ਦੇ ਵਿੱਚ ਇਹ ਭਾਣੇ ਵਾਪਰੇ ਨੇ। ਪਰ ਇਹਦੇ ਨਾਲ ਮੈਂ ਇੱਕ ਗੱਲ ਹੋਰ ਮਹਿਸੂਸ ਕਰਦਾ, ਪਟੀਸ਼ਨ ਪਾਈ, ਇਹਦੇ ਨਾਲ ਇੱਕ ਗੱਲ ਤਾਂ ਸਾਡੀ ਕੌਮ ਦੇ ਵਿੱਚ ਜਿਹੜੀ ਪ੍ਰਗਟ ਹੋਈ ਕਿ ਕੌਮ ਕਿੰਨੀ ਸੁਚੇਤ ਹੈ। ਹਾਲਾਂਕਿ ਕੌਮ ਜਿਹੜੀ ਧਿਰ ਸ਼੍ਰੋਮਣੀ ਕਮੇਟੀ ਤੇ ਕਾਬਜ਼ ਹੈ, ਬਿਲਕੁਲ ਵੀ ਉਹਨਾਂ ਨੂੰ ਨਾ ਬਰਦਾਸ਼ਤ ਕਰ ਰਹੀ ਹੈ ਤੇ ਨਾ ਕਰੇਗੀ, ਪਰ ਕੌਮ ਨੂੰ ਲੱਗਿਆ ਕਿ ਸਿਧਾਂਤਕ ਤੌਰ ਤੇ ਇਸ ਕਰਕੇ ਉਹ ਸਵਾਲ ਚੁੱਕ ਦਿੱਤਾ, ਤੁਸੀਂ ਵਾਪਸ ਲੈ ਲਈ, ਇਸ ਕਰਕੇ ਗੱਲ ਖਤਮ ਹੋ ਗਈ। ਪਰ ਮੈਂ ਇਹਦੇ ਨਾਲ ਇੱਕ ਚੀਜ਼ ਮਹਿਸੂਸ ਕਰਦਾ ਕਿ ਇਹ ਪਟੀਸ਼ਨ ਦੇ ਨਾਲ ਇਹ ਸਿਸਟਮ ਜਿਹੜਾ ਹੈ ਬਹੁਤ ਵੱਡੇ ਪੱਧਰ ਤੇ ਇੱਕ ਨੰਗਾ ਹੋ ਗਿਆ। ਤੁਸੀਂ ਇਹ ਦੇਖੋ, ਪਟੀਸ਼ਨ ਪਾਉਣ ਦੀ ਨੌਬਤ ਕਿਉਂ ਆਈ? ਸਾਡੇ ਕੋਲ ਵੀ ਇਹ ਖਬਰਾਂ ਨੇ ਕਿ Giani Raghbir ਸਿੰਘ ਇਸ ਵਕਤ ਇਹਨਾਂ ਲੀਡਰਾਂ ਦੇ ਰੋੜੇ ਦੀ ਤਰ੍ਹਾਂ ਚੁੱਭ ਰਿਹਾ ਹੈ। ਕਾਰਨ 2 ਦਸੰਬਰ, ਕਾਰਨ ਇਹਨਾਂ ਵੱਲੋਂ ਆਪਣੇ ਜਿਹਨੂੰ ਅੱਗੇ ਲਾਇਆ ਉਹਨੂੰ ਮਾਨਤਾ ਨਾ ਮਿਲਣੀ। ਹੁਣ ਉਹਨੂੰ ਮਾਨਤਾ ਦਵਾ ਕੇ ਅੱਗੇ ਬੜੇ ਵੱਡੇ ਕਾਰਜ ਇਹਨਾਂ ਨੇ ਜਿਹੜੇ ਨੇ ਉਹ ਸਿਰੇ ਚਾੜ੍ਹਨੇ ਨੇ। ਸੋ ਇਸ ਲਈ ਇਹ ਇੱਕ ਵੱਡੀ ਫੇਰੀਅਤ ਹੈ। ਪਰ ਇੱਕ ਚੀਜ਼ ਮੈਂ ਖਾਸ ਕਰਕੇ ਦੇਖ ਰਿਹਾ ਕਿ ਜਿਹੜੀ ਸ਼੍ਰੋਮਣੀ ਕਮੇਟੀ ਤੇ ਕਾਬਜ ਧਿਰ ਆ, ਉਹ ਕਹਿ ਰਹੇ ਨੇ ਕਿ ਜੀ ਕਾਨੂੰਨ ਕੋਲ ਨਹੀਂ ਸੀ ਜਾਣਾ ਚਾਹੀਦਾ। ਇਹ ਤਾਂ ਦੇਖੋ ਸਿਧਾਂਤਕ ਤੌਰ ਤੇ ਅਸੀਂ ਵੀ ਕਹਿ ਰਹੇ ਹਾਂ, ਪਰ ਕਮ ਸੇ ਕਮ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਇਹਨਾਂ ਨੂੰ ਇੰਨੀ ਕੁ ਅਕਲ ਨੂੰ ਹੱਥ ਮਾਰਨਾ ਚਾਹੀਦਾ ਕਿ ਲੋਕਾਂ ਨੂੰ ਸਿੱਖਿਆ ਦੇ ਰਹੇ ਹੋ ਕਾਨੂੰਨ ਕੋਲ ਨਹੀਂ ਜਾਣਾ ਚਾਹੀਦਾ। ਉਸੇ ਕਾਨੂੰਨ ਨੇ, ਉਸੇ ਹਾਈ ਕੋਰਟ ਨੇ 10 ਜੁਲਾਈ ਨੂੰ ਸਟੇ ਲੱਗੀ ਹੋਈ ਹੈ ਜਿਹੜੀ ਸ਼੍ਰੋਮਣੀ ਕਮੇਟੀ ਦੀ ਚੋਣ ਪ੍ਰਕਿਰਿਆ ਰੋਕੀ ਹੋਈ ਹੈ। ਇਹ ਤੁਸੀਂ ਤਾਂ ਧੰਨਵਾਦ ਕਰੋ ਇਸ ਕਾਨੂੰਨ ਦਾ, ਇਸ ਕਾਨੂੰਨ ਦੀ ਆੜ ਦੇ ਵਿੱਚ ਤੁਹਾਨੂੰ ਮੌਜਾਂ ਲੱਗੀਆਂ ਹੋਈਆਂ ਨੇ। ਜਿੱਦਣ ਇਹ ਕਾਨੂੰਨ ਨੇ ਥੋੜ੍ਹੀ ਜਿਹੀ ਵੀ ਆਪਣਾ ਸਹੀ ਰੂਪ ਲੈ ਲਿਆ ਤੇ ਉਸ ਤੋਂ ਬਾਅਦ ਇਹ ਮੈਦਾਨ ਖਾਲੀ ਹੋ ਜਾਣਾ। ਸੋ ਗੁਰੂ ਰੂਪ ਖਾਲਸਾ ਜੀ, ਮੈਂ ਇਹੀ ਮਹਿਸੂਸ ਕਰਦਾ ਕਿ Giani Raghbir ਸਿੰਘ ਹੋਰਾਂ ਨੂੰ ਵੀ ਮੈਂ ਇਹੀ ਬੇਨਤੀ ਕਰਦਾ ਜਾਂ ਉਹਨਾਂ ਦੇ ਸਾਥੀਆਂ ਨੂੰ, ਜਿਨ੍ਹਾਂ ਜਿਨ੍ਹਾਂ ਨੂੰ ਵੀ ਲੱਗਦਾ, ਇਹ ਉਹ ਰੁਤਬਾ ਜਿੱਥੇ ਬੈਠ ਕੇ ਮਰਦਾਂ ਦੀ ਤਰ੍ਹਾਂ ਲਲਕਾਰ ਮਾਰੀ ਜਾ ਸਕਦੀ ਹੈ। ਤੁਹਾਨੂੰ ਕੋਈ ਗੱਲ ਲੱਗਦੀ ਹੈ ਕੌਮ ਦੇ ਸਾਹਮਣੇ ਲਿਆ ਦਿਓ, ਤੁਹਾਨੂੰ ਖਦਸ਼ੇ ਨੇ ਕੌਮ ਦੇ ਸਾਹਮਣੇ ਲਿਆ ਦਿਓ। ਔਰ ਮੈਂ ਕੌਮ ਨੂੰ ਵੀ ਇਹ ਬੇਨਤੀ ਕਰਦਾ ਕਿ ਦੇਖੋ, ਆਪਾਂ ਸਾਰਿਆਂ ਨੇ ਰੌਲਾ ਪਾ ਲਿਆ, ਪਟੀਸ਼ਨ ਵਾਪਸ ਹੋ ਗਈ, ਪਰ ਹੁਣ ਯਾਦ ਰੱਖਿਓ ਕਿ Giani Raghbir ਸਿੰਘ ਨੂੰ ਹੰਕਾਰੇ ਹੋਏ ਲੀਡਰ ਨੇ, ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਕਿਸ ਤਰੀਕੇ ਨਾਲ ਜਲੀਲ ਕਰਨ ਦੇ ਹਰਬੇ ਵਰਤਣੇ ਨੇ। ਤਿਆਰੀਆਂ ਪਿਛਲੇ ਕਈ ਦਿਨਾਂ ਤੋਂ ਲਗਭਗ ਚੱਲ ਰਹੀਆਂ ਨੇ। ਕੁਝ ਅਕਾਲੀ ਲੀਡਰ ਜਿਹੜੇ ਸਾਡੇ ਸੰਪਰਕ ਵਿੱਚ ਨੇ, ਸ਼੍ਰੋਮਣੀ ਕਮੇਟੀ ਦੇ ਵਿੱਚੋਂ ਵੀ ਕੁਝ ਮੁਲਾਜ਼ਮ ਜਿਹੜੇ ਨੇ ਉਹ ਸਾਨੂੰ ਇਹਦੇ ਬਾਰੇ ਦੱਸਦੇ ਨੇ। ਸੋ ਮੈਂ ਬਹੁਤ ਸਾਰੇ ਮੈਨੂੰ ਟੈਲੀਫੋਨ ਵੀ ਕੱਲ੍ਹ ਦੇ ਆ ਰਹੇ ਸੀਗੇ ਜੀ ਤੁਸੀਂ ਇਹਦੇ ਬਾਰੇ ਸਪਸ਼ਟ ਕਰੋ। ਸਾਡਾ ਬਿਲਕੁਲ ਸਪਸ਼ਟ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅਸੀਂ ਵਿਰੋਧੀ ਧਿਰ ਵੱਲੋਂ ਵੀ ਸਪਸ਼ਟ ਹੈ, ਪੰਥਕ ਲਹਿਰ ਵੱਲੋਂ ਵੀ ਸਪਸ਼ਟ ਹੈ, ਜਥੇ ਰੰਧਾਵੇ ਵੱਲੋਂ ਪ੍ਰਚਾਰਕ ਤੌਰ ਤੇ ਵੀ ਸਪਸ਼ਟ ਹੈ। ਉਹ ਇਹੋ ਹੈ ਸਪਸ਼ਟਤਾ ਕਿ ਇਹ ਰੁਤਬਾ ਦੁਨਿਆਵੀ ਚਾਹੀਦਾ।
ਤਾਂ ਮੈਂ ਇਹ ਮਹਿਸੂਸ ਕਰਦਾ ਕਿ ਇਹ ਇੱਕ ਅਜਿਹਾ ਮਸਲਾ ਸੀ, ਜੇ ਕੋਈ ਚੰਗੀ ਸਲਾਹ ਦੇਣ ਵਾਲਾ ਵੀ ਗਿਆਨੀ ਜੀ ਨੂੰ ਹੁੰਦਾ, ਉਹਨਾਂ ਨੂੰ ਆਪ ਕੋਈ ਲੋੜ ਨਹੀਂ ਸੀ, ਉਹ ਇਕੱਲਾ ਬਿਆਨ ਹੀ ਦੇ ਦਿੰਦੇ ਤਾਂ ਕੋਈ ਨਾ ਕੋਈ ਆਮ ਸਿੱਖ ਵੀ ਕੋਰਟ ਦੇ ਵਿੱਚ ਇਹਦੀ ਪਟੀਸ਼ਨ ਪਾ ਸਕਦਾ ਸੀ। ਕੁੱਲ ਮਿਲਾ ਕੇ ਇਸ ਸਾਰੇ ਕਾਂਡ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਸਿਸਟਮ ਕਾਫੀ ਨੰਗਾ ਹੋਇਆ ਤੇ ਕੌਮ ਨੂੰ ਬਹੁਤ ਸਾਰੀਆਂ ਗੱਲਾਂ ਸਮਝ ਆ ਗਈਆਂ ਤੇ ਰਹਿੰਦੀਆਂ ਜਿਹੜੀਆਂ ਨੇ ਆ ਜਾਣਗੀਆਂ।